ਉਧਰੇ ਭੁੱਲਰ ਨੂੰ ਲਾਹਨਤਾਂ ਪੈਣ ਡੀਆਂ, ਉਧਰੇ ਮਾਤਾ ਆ ਧੱਕ ਧੱਕ ਕੇ ਬੰਨੇ ਕਰਨ ਡਈ ਆ, ਪੈਣ ਡੀਆਂ ਲਾਹਨਤਾਂ। ਇੱਧਰ ਵੀ ਮਾਰ ਲਾ ਓਏ, ਇੱਥੇ ਮਾਰੀ ਅੰਮ੍ਰਿਤਪਾਲ ਸਿੰਘ ਦਾ ਮਾਰ, ਕਬਰੀ ਚ ਲੈ। ਓ ਮਰੀਆਂ ਜ਼ਮੀਰਾਂ ਦਾ ਝਾੜੂ ਖਿਲਰਦਾ ਵੇਖੀ, ਖਿਲਰਦਾ ਝਾੜੂ ਵੇਖੀ ਕਿੱਦਾਂ ਖਿਲਰਦਾ, ਵੇਖੀ ਕਿੱਦਾਂ ਖਿਲਰਦਾ। ਖਾਲਸਾ ਜਿੰਦਾਬਾਦ। ਝਾੜੂ ਖਿਲਰੂਗਾ, ਝਾੜੂ ਖਿਲਰੂ ਓਏ। ਪਾਉ ਪਾਉ ਇਹ ਪਾਉ, ਤੂੰ ਨਹੀਂ ਪਾਉ ਰੇ। ਅੱਕ ਕੇ ਚੁੱਕੇ, ਅੱਕ ਕੇ, ਅੱਕ ਕੇ ਅੰਮ੍ਰਿਤਪਾਲ ਨਾਲ ਰਲੇ ਅੱਕ ਕੇ। ਤੁਹਾਡੇ ਨਾਲ ਨਹੀਂ ਕੋਈ। ਓ ਕੇਵਲਾ ਚੋਲੇ ਦੇ ਵਿੱਚ ਤੂੰ ਆ ਅੱਕ ਕੇ ਰਲੇ। ਓ ਕੰਧ ਨਹੀਂ ਢੱਠੀ ਤੁਹਾਡੇ ਤੋਂ, ਕੰਧ ਨਹੀਂ ਢੱਠੀ ਕੇਵਲਾ, ਕੰਧ ਨਹੀਂ ਢੱਠੀ ਪਾ। ਇਹ ਅੱਕ ਕੇ ਅੱਕ ਕੇ ਰਲੇ, ਅੱਕ ਕੇ ਰਲੇ। ਉਹ ਮਰ ਜਾਓ ਜ਼ਮੀਰਾਂ, ਤੁਹਾਡੇ ਤੇ ਜ਼ਮੀਰਾਂ ਹੀ ਨਹੀਂ। ਓ ਜਮਰੀਆਂ ਜ਼ਮੀਰਾਂ ਵਾਲਿਓ, ਲਾਂਤੀਓ, ਲਾਂਤੀ ਲਾਂਤੀ ਲਾਂਤੀਓ।
ਸਤਿ ਸ੍ਰੀ ਅਕਾਲ, ਬੜੇ ਸੋਹਣਿਆ,
ਓ ਸ੍ਰੀ ਅਕਾਲ।
ਬੜੇ ਸੋਹਣਿਆ, ਸਤਿ ਸ੍ਰੀ ਅਕਾਲ। ਇਹ ਉਹ ਲੱਗਦਾ ਚੱਡੇ ਦੇ
ਓ ਗੱਡੀਆਂ ਈ, ਓ ਦੋ ਦੋ ਜਣੇ ਬੈਠਿਆ ਨੀ ਗੱਲ ਬਾਨੀ।
ਆ ਗੱਡੀਆਂ ਹੀ ਰਹਿਣੀਆਂ ਬਸ, ਇਹ ਗੱਡੀਆਂ ਹੀ ਰਹਿਣੀਆਂ ਬਸ।
ਇਹ ਖਿੱਲਰ ਗਿਆ ਝਾੜੂ।
ਇਹ ਖਿੱਲਰਨਾ ਜੇ ਚਾਰ ਤਰੀਕ ਨੂੰ ਵੇਖਿਓ ਕੀ ਬਣਦਾ।
ਓ ਲਾਂਤੀਓ, ਓ ਲਾਂਤੀਓ, ਓ ਪਾਓ ਲਾਂਤ।
ਕੱਲਾ ਬੈਠਾ, ਕੱਲੇ ਕੱਲੇ ਤੁਰੇ ਜਾਂਦੇ, ਕੱਲੇ ਕੱਲੇ
ਓ ਕੱਲਾ ਕੱਲਾ ਬਹਿ ਕੇ ਨੀ ਲੰਘਣਾ। ਲਾਂਤਾਂ ਪੈਂਦੀਆਂ ਪੈਂਦੀਆਂ ਰਹਿਣਗੀਆਂ ਲਾਂਤਾਂ।
ਕੱਲੇ ਕੱਲੇ ਹੀ। ਉਹ ਰਹਿੰਦੇ, ਉਹ ਹੁੰਦਾ ਉਹ ਵੀ ਕੱਲਾ ਹੀ।
ਉਹ ਕੋਈ ਮੀਡੀਆ ਮੂਡੀਆ ਵਾਲੇ ਹੋਣੇ ਨਾਲ ਦੇ ਵੀਡੀਓ ਬਣਾਉਂਦੇ ਬਣਾਉਣ। ਓ ਝਾੜੂ ਖਿੱਲਰਦਾ ਵੇਖੀ, ਝਾੜੂ ਵੇਖੀ ਕਿੱਦਾਂ ਖਿੱਲਰ।
ਰਹਿੰਦੇ ਰਹਿੰਦੇ, ਜਿਹੜਾ ਹੱਥ ਖੜੇ ਕਰਕੇ ਆਉਂਦਾ ਇਹੋ ਹੀ ਬਹਾਨਾ ਹੈ ਰਤੀ।
ਆਰ ਕੀ ਆ ਬਾਨਾ ਜੇ ਪੀਏ ਦਾ ਪੀਏ ਰਵੇ ਫੌਜੀ। ਓ ਦਰ ਫਿੜੇ ਮੂੰਹ ਗਿਆ ਗਿਆ। ਓ ਮਰ ਜਾ ਲਾਂਤੀਓ, ਓ ਲਾਂਤੀਓ, ਓ ਲਾਂਤੀਓ।
ਨਹੀਂ ਨਹੀਂ, ਵੋਟਾਂ ਆਪਣੀਆਂ ਹੀ ਵੋਟਾਂ ਵਾ।
ਮੁਰਦਾਬਾਦ ਮੁਰਦਾਬਾਦ।
ਓ ਮੁਰਦਾਬਾਦ ਲਾਂਤੀਓ। ਹੱਸਦੇ ਵੇ ਆ ਲਾਂਤੀਓ,
ਵੋਟਾਂ ਇੱਧਰ ਹੀ ਆ।
ਏਦਾਂ ਹੀ ਆ। ਓਏ ਇਧਰ ਵੀਡੀਓ ਸਾਰੀ ਬਣੀ ਹੂੰ। ਓ ਦਰ ਫਿੜੇ ਮੂੰਹ ਅੱਗਾ ਇਧਰ।
ਸਾਡੇ ਨੂੰ ਮਾਰ ਕੇ ਜਾਂਦੇ ਪਿੱਛੇ ਉਹਦੇ ਆ। ਕਹਿਣਾ ਕਹਿਣਾ ਜਾਣਾ ਕਹਿਣਾ।
ਆਹ ਮਰ ਜਾ ਜੂ ਭੈਣੀ ਗੁੱਡ, ਏਦਾਂ ਰੱਖੋ।
ਅੱਛਾ
ਓਏ ਖਲੋ ਜਾ ਇੱਕ ਮਿੰਟ।
ਏ ਬਾਬਾ, ਇਦਾਂ ਇਦਾਂ ਉਹ ਖਿੱਚ ਮਾਮਾ, ਕੀ ਕਰਦਾ? ਬਾਹਾਂ ਥੱਕ ਗਈਆਂ ਤੇਰੀਆਂ।
ਆ
ਜੇ ਨਾ ਭਾਈ ਅੰਮ੍ਰਿਤਪਾਲ ਸਿੰਘ ਦੇ ਵਿੱਚ ਕਰਦਾ ਹਾਂ ਚੋਲੇ ਵਾਲੇ
ਆ ਚੋਲੇ ਦਾ ਕਿਹੜਾ ਸੀ? ਓ ਲਾਂਤੀਓ, ਚੋਲੇ ਦਾ ਤਾਂ ਲਾਂਤੀ ਆ। ਓ ਲਾਂਤੀ ਲਾਂਤੀ ਕੇਵਲ ਵੱਡੀ ਗੱਡੀ ਦਾ ਖਿਲਾਰਿਆ।
ਸਭ ਤੋਂ ਵੱਡੇ ਉਹ ਲਾ
ਉਹ ਪਰਾਂ ਗੁੱਡ ਰੱਖੋ। ਸ਼ਰਮੋ ਸ਼ਰਮੀ ਵਾਲੀ ਰੈਲੀ ਨਹੀਂ, ਸ਼ਰਮਾ ਵਾਲੀ ਨਹੀਂ।
ਇਹ ਬੇਟਾ ਜੀ ਨਾ
ਓ ਜੀਣਿਆ ਹੋ ਰਿਹਾ ਰਾਣਾ।
ਅਸੀਂ ਹੋਰ ਉੱਚਾ ਕਰਦਾ ਕੋਠੇ ਤੇ ਆਹ ਹੀ ਚੋਲੇ ਵਾਲੇ।
ਓ ਲਾਂਤੀਓ, ਓ ਲਾਂਤੀਓ, ਲਾਂਤੀਓ।